Brought you by Independence. कण कण में स्वाद, कण कण में भारत।
ਸਾਨੂੰ ਆਜ਼ਾਦੀ ਬਹੁਤ ਮਹਿੰਗੀ ਪੈ ਗਈ, ਪਰ ਫਿਰ ਵੀ ਪੰਜਾਬੀਆਂ ਨੇ ਉਸ ਜ਼ਖਮ ਨੂੰ ਭਰ ਕੇ ਇਸ ਦੇਸ਼ ਵਾਸਤੇ ਜੋ ਯੋਗਦਾਨ ਪਾਇਆ, ਉਹਦੀ ਫੇਰ ਕਿਤੇ ਮਿਸਾਲ ਨਹੀਂ ਮਿਲਦੀ। ਦੇਸ਼ ਅਮਰੀਕਾ ਤੋਂ ਕਣਕ ਮੰਗਾਉਂਦਾ ਸੀ, ਅਮਰੀਕਾ ਵਾਲੇ ਬਚੀ ਖੁਚੀ ਕਣਕ ਦਿੰਦੇ ਸੀ, ਖਰਾਬ ਜੀ ਹੋਈ ਕਣਕ ਦੇ ਦਿੰਦੇ ਸੀ ਸਾਨੂੰ। ਤਾਂ ਫਿਰ ਹਰੇ ਇਨਕਲਾਬ ਦੀ ਲੋੜ ਪਈ, ਅਨਾਜ ਦੇ ਭੰਡਾਰਾਂ ਨੂੰ ਭਰਨ ਦੀ ਲੋੜ ਪਈ, ਤਾਂ ਪੰਜਾਬ ਦਾ ਕਿਸਾਨ ਉੱਠਿਆ। ਪੰਜਾਬ ਦਾ ਕਿਸਾਨ ਉੱਠਿਆ, ਉਹਨੇ ਧਰਤੀ ਦੀ ਹਿੱਕ ਚੀਰੀ ਹਲ ਨਾਲ, ਧਰਤੀ ਦੀ ਹਿੱਕ ਚੀਰ ਕੇ ਸੋਨਾ ਉਗਾਇਆ। ਦੇਸ਼ ਦੇ ਅਨਾਜ ਦੇ ਭੰਡਾਰ ਛੋਟੇ ਪੈ ਗਏ। ਅੱਜ ਉਹਨਾਂ ਮੁਲਕਾਂ ਨੂੰ ਅਸੀਂ ਉਹ ਸਬਜ਼ੀਆਂ, ਉਹ ਦਾਲਾਂ, ਉਹ ਜੋ ਵੀ ਅਨਾਜ ਪੈਦਾ ਕਰਦੇ, ਉਹਨਾਂ ਨੂੰ ਅਸੀਂ ਉਧਰ ਨੂੰ ਇੰਪੋਰਟ ਕਰਦੇ, ਐਕਸਪੋਰਟ ਕਰਦੇ ਹਾਂ। ਇਹ ਪੰਜਾਬ ਦੇ ਕਿਸਾਨ ਦੀ ਜੋ ਹਰੀ ਕ੍ਰਾਂਤੀ ਸੀ, ਮੈਂ ਫੇਰ ਕਹਿਣਾ, ਹਰੀ ਕ੍ਰਾਂਤੀ ਬਹੁਤ ਮਹਿੰਗੀ ਪੈ ਗਈ। ਉਹਦਾ ਹੁਣ ਮੁੱਲ ਪਤਾ ਲੱਗਣ ਲੱਗਿਆ, ਸਾਡੀ ਧਰਤੀ ਚੋਂ ਪਾਣੀ ਖਤਮ ਹੋ ਗਿਆ, 6-600 ਫੁੱਟ ਤੇ ਪਾਣੀ ਚਲਾ ਗਿਆ ਥੱਲੇ। ਪੰਜ ਆਬ ਪੰਜਾਬ ਨਾਮ ਸੂਬੇ ਦਾ ਪਾਣੀਆਂ ਤੇ ਹੈ, ਪਰ ਪਾਣੀ ਵਾਲੇ ਪਾਸਿਓਂ ਸੰਕਟ ਚ। ਧਰਤੀ ਦੇ ਥੱਲੇ ਵਾਲਾ ਪਾਣੀ ਵੀ, ਉੱਪਰ ਦਰਿਆਵਾਂ ਵਾਲਾ ਪਾਣੀ ਵੀ ਤੇ ਪੀਣ ਵਾਲਾ ਪਾਣੀ ਵੀ। ਸੋ ਇਹਦੇ ਚੋਂ ਨਿਕਲਣਾ ਪਊਗਾ। ਇੱਕ ਮੁਹਿੰਮ, ਇੱਕ ਲਹਿਰ ਹੁਣ ਪਾਣੀ ਵਾਸਤੇ ਵੀ ਚਲਾਉਣੀ ਪਊਗੀ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਦੋਂ ਦੇ ਆਏ ਆ, ਇਸ ਮੁਹਿੰਮ ਤੇ ਕੰਮ ਕਰਨਾ ਸ਼ੁਰੂ ਕੀਤਾ ਹੈ। ਪੁਰਾਣੀਆਂ ਨਹਿਰਾਂ, ਪੁਰਾਣੇ ਰਜਵਾਹੇ, ਕੱਸੀਆਂ, ਸੂਏ, ਉਹਨਾਂ ਨੂੰ ਰਿਵਾਈਵ ਕੀਤਾ, ਪਾਣੀ ਉਹਨਾਂ ਚ ਆਉਣ ਲੱਗਿਆ, ਪਾਈਪਾਂ ਪਾਈਆਂ ਨਵੀਆਂ ਤਾਂ ਕਿ ਨਹਿਰਾਂ ਦਾ ਪਾਣੀ ਖੇਤਾਂ ਤੱਕ ਜਾਵੇ, ਧਰਤੀ ਚੋਂ ਘੱਟ ਤੋਂ ਘੱਟ ਪਾਣੀ ਕੱਢੀਏ ਤਾਂ ਕਿ ਉਹ ਪਾਣੀ ਦਾ ਪੱਧਰ ਉੱਚਾ ਆ ਜੇ।